ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਬਾਈ ਪੀਤੇ ਕੋਲ ਪਹੁੰਚੇ ਆ। ਰੂਟੀਨ 'ਚ ਬਾਈ ਦੇ ਪਸ਼ੂ ਆਉਂਦੇ ਰਹਿੰਦੇ ਨੇ, ਵੀਡੀਓ ਤਾਂ ਚਲੋ ਪੰਜਾਂ ਚਾਰਾਂ ਦਿਨਾਂ ਬਾਅਦ ਆਉਂਦੀ ਆ, ਪਰ ਹਰ ਵਕਤ ਬਾਈ ਕੋਲ ਪਸ਼ੂ ਅਵੇਲੇਬਲ ਹੁੰਦੇ ਆ, ਜਦੋਂ ਮਰਜ਼ੀ ਬਾਈ ਨੂੰ ਕਾਲ ਕਰ ਸਕਦੇ ਹੋ। ਇੱਥੇ ਪੰਜ ਤੋਂ ਸੱਤ ਪਸ਼ੂ ਹਰ ਵਕਤ ਅਵੇਲੇਬਲ ਹੋਣਗੇ, ਜਿਹੜਾ ਤੁਹਾਨੂੰ ਜਚੂਗਾ ਆਪਦੀ ਸਮਝ ਨਾਲ ਤਸੱਲੀ ਪਰਖ ਕਰਕੇ ਲਿਜਾ ਸਕਦਾ ਏ। ਸਾਰੀਆਂ ਗਾਈਆਂ ਓਕੇ ਹੋਣਗੀਆਂ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਹਰਪ੍ਰੀਤ ਸਿੰਘ ਪੀਤਾ ਕਹਿੰਦੇ ਵੈਸੇ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ।
ਹਾਂਜੀ,
ਨ ਨੰਬਰ ਹੈਗਾ ਅਠਾਨਵੇਂ ਪੰਜ ਇਕਵੰਜਾ ਪਚਾਨਵੇਂ ਅੱਠ ਸੌ ਇੱਕੀ, ਇੱਕ ਹੈਗਾ ਅਠੱਤਰ ਤਿੰਨ ਚੁਹੱਤਰ ਪਚਾਨਵੇਂ ਅੱਠ ਇੱਕੀ ਹੈ ਜੀ।
ਮੋਬਾਈਲ ਨੰਬਰ ਜੀ? ਠੀਕ ਆ, ਠੀਕ ਆ ਜੀ।
WhatsApp ਵਾਲਾ ਨੰਬਰ।
ਆਪਾਂ ਬਈ ਲਗਭਗ ਹਫ਼ਤਾ ਕੁ ਪਹਿਲਾਂ ਵੀਡੀਓ ਪਾਈ ਸੀਗੀ, ਅੱਠਾਂ ਨੌ ਗਾਈਆਂ ਦੀ, ਵਿਕ ਗਈਆਂ ਸੀਗੀਆਂ।
ਹਾਂਜੀ, ਉਦੋਂ ਹੀ ਸੇਲ ਹੋ ਗਈਆਂ ਸੀਗੀਆਂ ਨਾਲ ਦੇ ਨਾਲ ਹੀ।
ਠੀਕ ਆ ਜੀ, ਕਿੰਨਾ ਕੁ ਫੋਨ ਆਇਆ ਜੀ?
ਫੋਨ ਤਾਂ ਹਜੇ ਵੀ ਆਈ ਜਾਂਦੇ ਉਹ ਵੀਡੀਓ 'ਤੇ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਅੱਜ ਬਈ ਕਿੰਨੇ ਐਨੀਮਲ ਸੇਲ ਆ ਜੀ?
ਆਪਣੇ ਜੀ ਛੇ ਨਗ ਆ ਜੀ ਅੱਜ।
ਠੀਕ ਹੈ, ਰੇਟ ਕਿੰਨੇ ਤੋਂ ਸਟਾਰਟ ਹੋ ਜਾਊਗਾ ਜੀ?
ਰੇਟ ਜੀ ਆਪਾਂ ਤੇਤੀ ਹਜ਼ਾਰ ਤੋਂ ਰੱਖਾਂਗੇ ਜੀ।
ਤੇਤੀ ਹਜ਼ਾਰ ਤੋਂ ਸਟਾਰਟ ਆ ਜੀ।
ਹਾਂਜੀ ਹਾਂਜੀ।
ਤੇ ਐਂਡ ਲੈਵਲ?
ਐਂਡ ਲੈਵਲ ਜੀ ਪੰਤਾਲੀ ਹਜ਼ਾਰ ਤੱਕ।
ਠੀਕ ਆ ਜੀ, ਬਿਲਕੁਲ ਜਾਇਜ਼ ਮੁੱਲ ਤੇ ਬਾਈ ਕੋਲ ਪਸ਼ੂ ਹੁੰਦੇ ਆ ਤੇ ਨੱਬੇ ਪਰਸੈਂਟ ਵਪਾਰੀ ਵੀਰ ਵੀ ਬਾਈ ਕੋਲ ਪਸ਼ੂ ਲੈ ਜਾਂਦੇ ਆ ਤੇ ਗਾਂਹ ਆਪਦਾ ਸਾਂਭ ਕੇ ਸੇਲ ਕਰ ਦਿੰਦੇ ਆ।
ਹਾਂਜੀ
ਇੱਕ ਨੰਬਰ ਬਾਈ, ਕਿਹਤੋਂ ਸ਼ੁਰੂ ਕਰ ਗਏ?
ਹਾਂਜੀ, ਇੱਧਰੋਂ ਹੀ ਕਰ ਲਓ ਇੱਧਰੋਂ।
ਠੀਕ ਆ ਜੀ, ਕੀ ਡਿਟੇਲ ਆ ਜੀ ਇਹਦੀ?
ਇਹ ਪਹਿਲਾ ਸੂਆ ਜੀ ਵਹਿੜਾ,
ਠੀਕ ਹੈ ਜੀ, ਦੰਦੋਂ ਵੇਖੀ ਹੈ ਬਾਈ?
ਦੰਦੋਂ ਮਤਲਬ ਛਿੱਗੀ ਹੈ ਜੀ ਇਹ।
ਠੀਕ ਹੈ ਜੀ, ਦਿਨ ਕਿੰਨੇ ਲੈ ਜੂ ਬਾਈ?
ਹਾਂਜੀ। ਦਿਨ ਇਹੀ ਹਫ਼ਤਾ ਲੈ ਜੂਗੀ।
ਕਿੰਨਾ ਕੁ ਪਾ ਜੂ ਬਾਈ?
ਦੁੱਧ ਜੀ ਤੇਰਾਂ ਚੌਦਾਂ ਲੀਟਰ ਚਾਹੀਦਾ ਜੀ ਇਹਦਾ।
ਬਾਕੀ ਸੇਵਾ ਦਾ ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਬਾਕੀ ਸੇਵਾ ਹੀ ਕਰੂਗਾ ਜਿਹਦੇ। ਹਾਂਜੀ
ਬਾਈ ਦੇ ਦੱਸਣ ਮੁਤਾਬਕ ਪਹਿਲੇ ਸੂਏ ਸੂੰਦੀ ਆ, ਮੂੰਹ ਤੋਂ ਛੇ ਦੰਦ ਆ, ਕੱਲੀ ਕੱਚੀ ਕੱਚੀ ਆ, ਲਗਭਗ ਹਫ਼ਤਾ ਖੁੱਲਾ ਲੈ ਜੂਗੀ। ਬਾਕੀ ਪਸ਼ੂ ਦੇ ਸਿਰ ਤੇ ਆ, ਜੇ ਪਸ਼ੂ ਸੌਖਾ ਤਾਂ ਇੱਕ ਦੋ ਦਿਨ ਪਸ਼ੂ ਵੱਧ ਵੀ ਲੈ ਜਾਂਦਾ ਤੇ ਜੇ ਤੋਰੇ ਫੇਰੇ ਨਾਲ ਘੱਟ ਵੀ ਜਾਂਦਾ। ਤਿਆਰੀ ਕਰਮ ਵਾਲੀ ਦੀ ਚੰਗੀ ਆ, ਕੱਦ ਕਾਠ ਵੀ ਚੰਗਾ, ਰੰਗ ਪ੍ਰਿੰਟ ਵੀ ਚੰਗਾ ਜੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਜਿਹੜੀਆਂ ਵਾਲ ਢਿੱਲਾਂ ਤੁਸੀਂ ਦੇਖ ਰਹੇ ਹੋ ਸਾਰੀਆਂ ਕੱਢ ਕੇ ਸੂਣਾ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਗੈਪ ਤੇ ਨਿਖੜਵੇਂ ਇੱਕੋ ਸਾਈਜ਼ ਦੇ, ਇੱਕ ਜਮਾ ਬੇਮਲੂਮੀ ਜੀ ਸ਼ਾਖ ਆ ਜੀ, ਨਾ ਮਾਤਰ ਹੀ ਆ, ਤੇ ਉਹਦੇ ਵੱਲੋਂ ਬੇਫਿਕਰ ਹੋ ਜਾਓ। ਤੇ ਥਣਾਂ ਦੀਆਂ ਬਾਈ ਸਾਰੀਆਂ ਡਨ ਹੋਣਗੀਆਂ।
ਹਾਂਜੀ ਹਾਂਜੀ ਡਨ ਹੋਣਾ ਜੀ, ਓਕੇ ਹੋਣਾ ਜੀ।
ਠੀਕ ਆ ਜੀ, ਬਾਕੀ ਹਵਾਨੇ 'ਚ ਝੋਲ ਚੈੱਕ ਕਰ ਲਓ, ਤੇਰਾਂ ਚੌਦਾਂ ਕਿੱਲੋ ਦੁੱਧ ਕੋਈ ਬਾਹਲਾ ਵੀ ਨੀਗਾ, ਕਿਉਂਕਿ ਵੱਛੀ ਚੰਗੀ ਆ, ਨਵਾਂ ਹਾਣ ਆ, ਸੋਹਣੀ ਫੇਸ ਕੁਆਲਿਟੀ, ਜਾਤ ਬਰੀਡ ਦੇ ਪੱਖ ਤੋਂ ਵੀ ਚੰਗੀ ਆ ਜੀ।
ਹਾਂਜੀ ਹਾਂਜੀ।
ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਜੂਗਾ। ਬਾਈ ਕਹਿੰਦਾ ਆਪਾਂ ਚੈੱਕ ਕਰਕੇ ਲਿਆਂਦੀ ਆ, ਜਿਹਨੂੰ ਪਸੰਦ ਆਊਗੀ ਆਪਦੇ ਇੱਥੋਂ ਥਣ ਚੈੱਕ ਕਰਕੇ ਲੈ ਜੇ।
ਮੁੱਲ ਬਾਈ ਇਹਦਾ?
ਮੁੱਲ ਇਹਦਾ ਤੇਤੀ ਹਜ਼ਾਰ ਹੈ ਜੀ।
ਮਾੜਾ ਮੋਟਾ ਛੋਟ ਛੱਪਾ ਜੀ।
ਹਾਂਜੀ, ਕੋਈ ਨਹੀਂ, ਮਾੜਾ ਮੋਟਾ ਹੋ ਜਾਊਗਾ ਜੀ ਛੋਟ ਛੱਪਾ।
ਠੀਕ ਆ ਜੀ, ਜਮਾ ਜਾਇਜ਼ ਮੁੱਲ ਆ ਤੇਤੀ ਹਜ਼ਾਰ ਚ ਆ।
ਹਾਂਜੀ ਹਾਂਜੀ।
ਜਿਹੜੇ ਬਾਈ ਦੇ ਮੁੱਲ ਆ, ਇਹ ਮੁੱਲ 'ਚ ਤੁਹਾਨੂੰ ਕਿਤੋਂ ਗਾਂ ਨਹੀਂ ਮਿਲਣੀ ਗੀ, ਕਿਉਂਕਿ ਬਾਈ ਇਕੱਠਾ ਸਟਾਕ ਲੈ ਕੇ ਆਉਂਦਾ ਗਾ ਤੇ ਪਸ਼ੂ ਤਾਂ ਜ਼ਿਆਦਾ ਸੀਗੇ ਅੱਜ ਵੀ, ਪਰ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਏ ਆ ਤੇ ਇਹ ਜਾਇਜ਼ ਮੁੱਲ ਤੇ ਰਹਿ ਗਈਆਂ ਜੀ। ਦੋ ਨੰਬਰ ਬਾਈ।
ਦੋ ਨੰਬਰ ਦੂਜੇ ਸੂਏ ਸੂਣਾ ਜੀ ਮੈਡਮ ਨੇ।
ਠੀਕ ਆ ਜੀ, ਦਿਨ ਕਿੰਨੇ ਲੈ ਜੂ ਬਾਈ?
ਦਿਨ ਹਜੇ ਜੀ ਪੰਜ ਛੇ ਪਏ ਹੀ ਇਹਦੇ, ਬਾਕੀ ਹਫ਼ਤਾ ਵੀ ਲੈ ਸਕਦੀ ਹੈ ਜੀ।
ਬਾਕੀ ਹਾਂਜੀ ਦੁੱਧ ਪਾ ਦੂ ਬਾਈ ਪੰਦਰਾਂ ਕਿੱਲੋ।
ਹਾਂਜੀ ਹਾਂਜੀ। ਚਾਹੀਦਾ ਜੀ ਆਰਾਮ ਨਾਲ ਖੁੱਲਾ ਬੱਚੇ ਨੂੰ।
ਬਾਕੀ ਸੋਹਣੀ ਫੇਸ ਕੁਆਲਿਟੀ ਜਰਸੀ, ਕਿਉਂਕਿ ਗਰਮੀ ਦਾ ਮੌਸਮ ਆ ਰਿਹਾ ਜੀ, ਗਰਮੀ 'ਚ ਜਰਸੀ ਕਾਮਯਾਬ ਰਹਿਣੀ ਆ। ਸੋਹਣੀ ਫੇਸ ਕੁਆਲਿਟੀ ਆ, ਚੈੱਕ ਕਰ ਲਓ, ਛੋਟਾ ਕੰਨ ਆ, ਬਰੀਡ ਵਾਲੇ ਪੱਖ ਤੋਂ ਵੀ ਚੰਗੀ ਆ, ਸ਼ਾਈਨਿੰਗ ਚੈੱਕ ਕਰ ਲਓ, ਕੋਈ ਲਿੱਸੀ ਫਿੱਕੀ ਨਹੀਂ, ਕਰਮ ਵਾਲੀ ਗੋਲ ਮਟੋਲ ਹੀ ਆ ਜੀ। ਚੌਦਾਂ ਪੰਦਰਾਂ ਕਿੱਲੋ ਦੁੱਧ ਕੋਈ ਬਾਹਲਾ ਨਹੀਂ, ਜਿਹੜੇ ਦੇਣਾ ਬਾਈ ਕਹਿੰਦਾ ਮਾਲਕਾਂ ਨੇ ਤਾਂ ਹਫਤਾ ਹਫਤਾ ਕਹਿ ਕੇ ਦਿੱਤੀ ਆ, ਬਾਕੀ ਕਈ ਵਾਰ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਥਣ ਬਹੁਤ ਸੋਹਣੇ ਆ, ਚਾਰ ਹੀ ਥਣ ਆ, ਕੋਈ ਸ਼ਾਖ ਨਹੀਂ ਵਾਧੂ, ਹਵਾਨਾ ਕਰਮ ਵਾਲੀ ਦਾ ਅੰਤ ਕੋਈ ਨਹੀਂ, ਥੋੜੇ ਜਿਹੇ ਬਸ ਪਸ਼ੂ ਨਵਾਉਣ ਧਵਾਉਣ ਵਾਲੇ ਆ ਤੇ ਉਦਾਂ ਚੰਗੇ ਆ ਜੀ। ਵਜਨ ਵਾਲੀ ਵਹਿੜ ਆ, ਕੋਈ ਲਿੱਸੀ ਨੀ ਗੀ, ਦੇਖ ਸਕਦੇ ਹੋ ਪੂਰੀ ਪਲੀ ਵੀ ਕਿਸੇ ਸੇਵਾ ਵਾਲੇ ਘਰੋਂ ਆਈ ਵੀ ਹੈ ਜੀ। ਪੰਦਰਾਂ ਕਿੱਲੋ ਦੁੱਧ ਕੋਈ ਬਾਹਲਾ ਨਹੀਂ ਵੱਛੀ ਨੂੰ, ਕਿਉਂਕਿ ਜਿਹੜੇ ਹਿਸਾਬ ਨਾਲ ਕਰਮਾਂ ਵਾਲੀ ਦੀ ਤਿਆਰੀ ਆ, ਵਜਨ ਆ, ਦੇ ਦੂਗੀ ਆਰਾਮ ਨਾਲ ਹੀ। ਇਹਦਾ ਮੁੱਲ ਬਾਈ?
ਇਹਦਾ ਹੀ ਮੁੱਲ ਪੈਂਤੀ ਕਰਦੇ ਹਾਂ।
ਠੀਕ ਆ ਜੀ, ਮੁੱਲ ਬਾਕੀ ਛੋਟ ਛੱਪਾ ਬਾਈ ਕਰ ਦੇਣਗੇ।
ਹਾਂਜੀ, ਬਾਕੀ ਕੋਈ ਹਾਂਜੀ ਹਾਂਜੀ ਹੋ ਜਾਊਗਾ ਜੀ।
ਪੈਂਤੀ ਹਜ਼ਾਰ ਰੁਪਇਆ ਮੁੱਲ ਆ, ਕੋਈ ਫਿਕਸ ਨਹੀਂ, ਜਦੋਂ ਤੁਸੀਂ ਚੱਲ ਕੇ ਆਊਗਾ ਬਾਈ ਮਾਨਤਾਨ ਜ਼ਰੂਰ ਕਰੂਗਾ ਜੀ। ਤਿੰਨ ਨੰਬਰ ਬਾਈ, ਇਹਦੀ ਕੀ?
ਇਹ ਇਹ ਸੂਈ ਹੈ ਜੀ ਅੱਜ ਦੂਜੇ ਸੂਏ।
ਠੀਕ ਆ, ਸੂਈ ਹੈ ਬਾਈ,
ਇਹਨੂੰ ਹੋ ਗਈ ਦੋ ਢਾਈ ਘੰਟੇ, ਜੇਰ ਪੈ ਗਈ ਆ।
ਜੇਰ ਡਨ ਆ,
ਹਾਂਜੀ, ਤਿੰਨ ਲੀਟਰ ਬੋਲਾ ਕੱਢਿਆ ਜੀ ਆਪਣਾ, ਤੁਹਾਨੂੰ ਹੁਣੇ ਦਿਖਾ ਦਿੰਦੇ।
ਉਹ ਵੀ ਦਿਖਾ ਦਿੰਨੇ ਆ ਤੁਹਾਨੂੰ ਤੇ ਜੇਰ ਵੀ ਬਾਈ ਦਿਖਾ ਦਿੰਨੇ ਆ ਜੀ ਤੁਹਾਨੂੰ।
ਜੇਰ ਵੀ ਉਧਰ ਪਈ ਹੈ ਜੀ ਪਹਿਲੇ ਪਾਸੇ।
ਹਾਂਜੀ,
ਤਿੰਨ ਢਾਈ ਦੇ ਯਾਨੀ ਕਿ ਏੜ ਗਿੜ।
ਲਓ ਜੀ, ਬੋਲਾ ਕੱਢ ਲਿਆ, ਇਹ ਵੀ ਬਾਈ ਕਹਿੰਦਾ ਹੁਣੇ ਚੋ ਕੇ ਹਟਿਆ ਮੇਰੇ ਆਉਣ ਤੋਂ ਹੀ ਪਹਿਲਾਂ। ਬਾਕੀ ਬਾਈ ਜੇਰ ਦਿਖਾ ਦੀ ਕਿੱਥੇ ਆ।
ਆਹ ਜੇਰ ਪਰੇ ਪਈ ਹੈ ਨਾਲ ਹੀ ਜੀ।
ਲਓ ਜੀ, ਜੇਰ ਵੀ ਡਨ ਆ, ਕਿਉਂਕਿ ਮੇਨ ਗੱਲ ਜੇਰ ਦੀ ਹੁੰਦੀ ਆ, ਜੇਰ ਪੈਸੇ ਪੈ ਜੇ ਪਸ਼ੂ ਸੌਖਾ ਰਹਿੰਦਾ ਜੀ।
ਵੱਛੀ ਮਗਰ ਆਈ।
ਮਗਰ ਵੱਛੀ ਆ ਜੀ, ਫੁੱਲ ਬਰੀਡ ਵਾਲੀ ਜੀ, ਪਿਓਰ ਜਰਸੀ ਦੀ ਵੱਛੀ ਆ, ਅੰਤ ਕੋਈ ਨਹੀਂ ਕਰਮ ਵਾਲੀ ਦਾ ਜਰਸੀ ਦਾ।
ਹਾਂਜੀ, ਵੱਛੀ ਬਹੁਤ।
ਬਾਕੀ ਬਈ ਕੋਈ ਹੌਲੀ ਨਹੀਂ ਗੀ, ਪੂਰੀ ਵਜਨ ਵਾਲੀ ਵੱਛੀ ਆ ਮਗਰ।
ਹਾਂਜੀ
ਇਹ ਵੀ ਤੋਰ ਕੇ ਦਿਖਾ ਦੀ। ਇੱਕ ਗਾਂ 'ਚ ਤੁਹਾਨੂੰ ਦੋ ਗਾਈਆਂ ਬਣ ਜਾਣੀਆਂ, ਕਿਉਂਕਿ ਸਾਲ ਕੁ ਕਰਮ ਵਾਲੀ ਦੀ ਚੰਗੀ ਸੇਵਾ ਗੌਰ ਹੋ ਗਈ ਤਾਂ ਮਗਰ ਟੌਪ ਦੀ ਵਹਿੜ ਤਿਆਰ ਹੋ ਜੂਗੀ ਤੇ ਤੁਹਾਨੂੰ ਇਹ ਗਾਂ ਫਰੀ ਰਹਿ ਜੂਗੀ। ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ। ਜਿਹੜਾ ਬੋਲਾ ਤੁਹਾਨੂੰ ਕੱਢਿਆ, ਕਹਿਣ ਦੀ ਗੱਲ ਨਹੀਂ, ਆਪਾਂ ਬਈ ਪੰਜ ਕਿੱਲੋ ਕੱਢ ਲਿਆ, ਚਾਰ ਕਿੱਲੋ ਕੱਢ ਲਿਆ, ਤੁਹਾਨੂੰ ਵੀਡੀਓ 'ਚ ਦਿਖਾਈ ਦਿੱਤਾ ਏ। ਬਾਕੀ ਹਵਾਨੇ ਦੀ ਜੱਜਮੈਂਟ ਤੁਸੀਂ ਆਪ ਲਾ ਲਿਓ। ਪਾਜੂ ਬਈ ਚੌਦਾਂ ਪੰਦਰਾਂ ਕਿੱਲੋ।
ਹਾਂਜੀ, ਚਾਹੀਦਾ ਜੀ ਦੁੱਧ ਆਰਾਮ ਨਾਲ, ਜਿਹੜੇ ਹਿਸਾਬ ਨਾਲ ਬੋਲਾ ਵੀ ਠੀਕ ਆ, ਲੇਵਾ ਵੀ ਪੂਰਾ ਵਧੀਆ ਬਣਾਇਆ ਜੀ।
ਹਾਂਜੀ, ਤੇ ਥਣਾਂ ਦੀ ਬਈ ਕੋਈ ਪੂਰ ਛਿੱਟਾ?
ਥਣਾਂ ਦੀ ਓਕੇ ਜੀ, ਜਮਾ ਐਨ ਵਧੀਆ ਜੀ।
ਕੋਈ ਪੂਰ ਛਿੱਟਾ ਨਹੀਂ, ਲੈ ਚੱਲੀ ਵੀਰ।
ਨਾ ਜੀ ਨਾ, ਜਮਾ ਜੀ। ਹਾਂਜੀ
ਥਣਾਂ ਵਾਲੇ ਪਾਸੋਂ ਤਾਂ ਬੇਫਿਕਰ ਹੋ ਜਾਓ, ਜੇਰ ਵਾਲੇ ਪਾਸੋਂ ਵੀ ਬੇਫਿਕਰ ਹੋ ਜਾਓ, ਤੁਹਾਨੂੰ ਦਿਖਾਈ ਦਿੱਤੀ ਆ। ਜਮਾ ਡਨ ਹੋਊ, ਥੋੜਾ ਜਿਹਾ ਬੱਚੇ ਦਾ ਕਰਦੀ ਆ, ਕਿਉਂਕਿ ਕਰਮ ਵਾਲੀ ਤਾਜੀ ਸੂਈ ਆ ਤਾਂ ਕਰਕੇ ਖਿੱਚਦੀ ਆ, ਉਦਾਂ ਸਹੀ ਆ। ਬੱਚੀ ਦਾ ਅੰਤ ਕੋਈ ਨੀ ਗਾ ਮਗਰਲੀ ਦਾ, ਚੈੱਕ ਕਰ ਲਓ ਜੀ।
ਇਹਦਾ ਮੁੱਲ ਬਾਈ?
ਇਹਦਾ ਹੀ ਮੁੱਲ ਤਾਂ ਅਠੱਤੀ ਕੀਤਾ ਜੀ, ਬਾਕੀ ਕੋਈ ਨਹੀਂ ਹੋ ਜੂ ਫੋਨ ਤੇ।
ਹੋ ਜਾਊਗਾ ਮਾਨਤਾਨ।
ਹਾਂਜੀ ਹਾਂਜੀ।
ਜਾਇਜ਼ ਮੁੱਲ ਹੀ ਆ, ਅਠੱਤੀ ਹਜ਼ਾਰ ਰੁਪਿਆ, ਬਾਕੀ ਮਾਨਤਾਨ ਜ਼ਰੂਰ ਕਰੂਗਾ ਬਾਈ ਜਦੋਂ ਤੁਸੀਂ ਆਓਗੇ ਚੱਲ ਕੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਚਾਰ ਨੰਬਰ ਕਿਹੜੀ?
ਇਹ ਵੀ ਦੂਜਾ ਸੂਆ ਹੀ ਵੈੜ।
ਦਿਨ ਕਿੰਨੇ ਲੈ ਜੂ ਬਾਈ?
ਨਹੀਂ ਨਹੀਂ, ਹਫ਼ਤਾ ਲੈ ਜੂਗੀ ਹਜੇ।
ਕਿੰਨਾ ਕੁ ਪਾ ਜੂਗੀ?
ਦੁੱਧ ਉਹਨਾਂ ਨੇ ਸੋਲਾਂ ਸਤਾਰਾਂ ਕਿਲੋ ਚੋਇਆ ਜੀ ਕਹਿੰਦੇ ਪਹਿਲੇ ਸੂਏ।
ਬਰੀਡ ਵਾਈਜ਼ ਖੋਲੋ ਜੀ।
ਹਾਂਜੀ
ਬਰੀਡ ਵਾਈਜ਼ ਗਾਂ ਬਹੁਤ ਚੰਗੀ ਆ। ਹਵਾਨਾ ਤੁਹਾਨੂੰ ਦਿਖਾਊਂਗਾ ਜੀ, ਪੂਰਾ ਠੋਸ ਹਵਾਨੇ ਦੀ ਗਾਂ ਏ, ਕੋਈ ਟੁੱਟਮਾ ਲੇਵਾ ਨਹੀਂ, ਸੋਹਣਾ ਕੱਟ ਵਾਲਾ ਹਵਾਨਾ। ਦਿਨ ਬਾਕੀ ਆ ਤੇ ਤਿਆਰੀ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਬੈਕ ਸਾਈਡ ਨੂੰ ਮਗਰਲੇ ਥਣਾਂ ਤੋਂ ਹਵਾਨਾ ਚੈੱਕ ਕਰ ਲਓ ਜੀ, ਬੈਕ ਸਾਈਡ ਨੂੰ ਕਿੰਨਾ ਤੇ ਫਰੰਟ ਨੂੰ ਵੀ ਤੁਹਾਨੂੰ ਦਿਖਾ ਦਿੰਨੇ ਆ। ਸੋਹਣਾ ਤਿਆਰ ਕਰੂਗੀ ਹਵਾਨਾ, ਦਿਨਾਂ ਤੇ ਆ ਕੇ ਥਣ ਚੈੱਕ ਕਰ ਲਓ, ਅੱਗੇ ਨੂੰ ਵੀ ਚੰਗਾ ਫਿਰਦਾ ਹਵਾਨਾ, ਬੈਕ ਸਾਈਡ ਨੂੰ ਵੀ ਚੰਗਾ ਗਾ। ਸਤਾਰਾਂ ਅਠਾਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ, ਕੱਲੀ ਕੱਚੀ ਕੱਚੀ ਆ, ਬਾਕੀ ਵਜਨ ਵਾਲੀ ਆ, ਨਵਾਂ ਹਾਣ। ਦੂਜਾ ਸੂਆ ਬਾਈ?
ਹਾਂਜੀ, ਦੂਜਾ ਸੂਆ ਜੀ।
ਪਿਓਰ ਦੂਜਾ ਸੂਆ ਗਾ। ਬਾਕੀ ਜਦੋਂ ਤੁਸੀਂ ਆਓਗੇ ਤੁਹਾਨੂੰ ਪਤਾ ਲੱਗ ਹੀ ਜਾਣਾ, ਪਿਓਰ ਦੂਜਾ ਸੂਆ, ਦਿਨ ਹਜੇ ਜ਼ਰੂਰ ਲੈ ਜੂ ਕਰਮ ਵਾਲੀ। ਮੁੱਲ ਬਾਈ ਇਹਦਾ?
ਮੁੱਲ ਇਹਦਾ ਲੈਣ ਦੇਣ ਬਿਆਲੀ ਹਜ਼ਾਰ ਰੁਪਇਆ ਜੀ।
ਜਮਾ ਜਾਇਜ਼ ਮੁੱਲ ਆ,
ਆਪਣੇ ਜਾਇਜ਼ ਮੁੱਲ ਹੋਣਗੇ ਜੀ, ਬਸ ਉਹ ਜਾਂ ਮੁੱਲ ਨਹੀਂ ਹੋਊਗਾ ਲੋਕਾਂ ਵਾਲੇ।
ਬਾ ਕੱਲ ਛੋੜ ਹੀ ਹੋਣੀ ਆ, ਐਂ ਕਹਿ ਦੇ।
ਹਾਂਜੀ ਹਾਂਜੀ, ਐਨ ਵੀ ਪੰਜਾਹ ਕਰੀ ਜਾਂਦਾ ਕੋਈ, ਬਵੰਜਾ ਕਰੀ ਜਾਂਦਾ, ਆਪਣਾ ਵੀ ਜਾਣੀ ਕਿ ਜਾਇਜ਼ ਭਾਅ ਹੁੰਦਾ ਜੀ।
ਸਹੀ ਗੱਲ ਆ ਜੀ। ਠੀਕ ਆ।
ਹਾਂਜੀ
ਨੇੜੇ ਨੇੜੇ ਏਰੀਆ ਤਾਂ ਬਾਈ ਹਨਾ ਵਪਾਰੀ ਤਾਂ ਇੱਥੋਂ ਹੀ ਲੈ ਕੇ ਜਾਂਦੇ ਜ਼ਿਆਦਾ ਪਸ਼ੂ।
ਹਾਂਜੀ, ਸਾਰੇ ਇੱਥੇ ਜਾਂਦਾ ਜੀ ਮਾਲ।
ਠੀਕ ਆ ਜੀ।
ਹਾਂਜੀ
ਜਮਾ ਜਾਇਜ਼ ਮੁੱਲ ਬਿਆਲੀ ਹਜ਼ਾਰ ਬਾਈ, ਬਿਆਲੀ ਹਜ਼ਾਰ ਰੁਪਿਆ, ਕੱਲੀ ਛੋੜ ਹੀ ਹੋਊਗੀ, ਨਗੀਨਾ ਹੀ ਆ।
ਹਾਂਜੀ, ਬਿਆਲੀ ਹਜ਼ਾਰ।
ਅੱਠ ਦਿਨ ਸਾਂਭ ਲਈ ਤਾਂ ਚਾਰ ਪੈਸੇ ਫੁੱਲ ਦੇ ਜੂਗੀ।
ਹਾਂਜੀ।
ਬਰੀਡ ਵਾਈਜ਼ ਵੀ ਚੰਗੀ ਆ, ਕੱਦ ਕਾਠ ਦੀ ਵੀ ਚੰਗੀ ਆ। ਪੰਜ ਨੰਬਰ ਬਾਈ।
ਇਹ ਪਹਿਲਾ ਸੂਆ ਵੱਛੀ ਹੈ ਜੀ।
ਠੀਕ, ਦੰਦੋ ਬਾਈ?
ਦੰਦੋਂ ਚਾਰ ਦੰਦ ਦਾ ਜੀ।
ਠੀਕ ਆ ਜੀ। ਦਿਨ ਕਿੰਨੇ ਲੈ ਜੂ ਬਾਈ?
ਦਿਨ ਹਫ਼ਤਾ ਕੇ ਵੀ ਲੈ ਜੂਗੀ ਵੱਛੀ ਜੀ।
ਠੀਕ ਆ ਜੀ, ਬਾਹਰ ਕੱਢ ਲਈ ਵੀਰ। ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਆ, ਵੱਛੀ ਦਾ ਅੰਤ ਕੋਈ ਨਹੀਂ ਜੀ। ਸਕਿਨ ਦੇਖ ਲਓ, ਪੂਰੀ ਸ਼ਾਈਨਿੰਗ ਵਾਲੀ, ਕ੍ਰੋਸ ਚ ਪੈਂਦੀ ਆ। ਫਾਇਦਾ ਇਹਦਾ ਇਹ ਆ, ਇੱਕ ਤਾਂ ਤੁਹਾਨੂੰ ਵੱਛੀ ਮਿਲ ਜਾਣੀ ਆ, ਇੱਕ ਗਰਮੀ ਰਹਿਤ ਮਿਲ ਜਾਣੀ ਆ, ਤੇ ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਥਣ ਬਹੁਤ ਸੋਹਣੇ ਆ, ਚਾਰੇ ਥਣ ਗੈਪ ਤੇ ਲੱਗੇ ਆ, ਨਿਖੜਵੇਂ ਆ, ਮਾੜੀਆਂ ਮਾੜੀਆਂ ਥੋੜੀਆਂ ਜਿਹੀਆਂ ਸ਼ਾਖਾਂ ਤੋਂ, ਪਰ ਬੇਮਲੂਮੀਆਂ ਜਿਹੀਆਂ ਹੀ ਆ। ਉਹਦੇ ਵਾਲੇ ਪਾਸੇ ਬਾਈ ਉਹ ਚੱਲਦੀਆਂ ਤਾਂ ਨਹੀਂ ਹੋਣੀਆਂ?
ਨਹੀਂ ਚੱਲਦੀਆਂ ਨਹੀਂ, ਨਾ ਹੀ ਆਪਾਂ ਖਿੱਚੀਆਂ ਜੀ।
ਠੀਕ ਆ ਜੀ। ਬਾਕੀ ਜੇ ਖਿੱਚਾਂਗੇ ਫੇਰ ਹੀ ਹੁੰਦਾ ਹੈਗਾ।
ਹਾਂਜੀ ਹਾਂਜੀ, ਫੇਰ ਹੀ ਆਈ।
ਉਹ ਤਾਂ ਹੈ ਵੀ ਬਾਈ ਥਣਾਂ ਦੇ ਮੁਕਾਬਲੇ ਯਾਨੀ ਵੀਹ ਕੁ ਪਰਸੈਂਟ ਹੀ ਆ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ, ਸੋਹਣੇ ਆ, ਗੈਪ ਤੇ ਲੱਗੇ ਵੇ ਆ, ਕੱਲੀ ਕੱਚੀ ਕੱਚੀ ਆ। ਮਾਲਕਾਂ ਨੇ ਤਾਂ ਹਫ਼ਤਾ ਦੱਸਿਆ, ਪਰ ਕਰਮ ਵਾਲੀ ਦਿਨ ਖੁੱਲਾ ਹੀ ਹਫ਼ਤਾ ਲੈ ਜੂਗੀ। ਰੰਗ ਰੂਪ ਦੀ ਵੀ ਸੋਹਣੀ ਆ, ਫੇਸ ਕੁਆਲਿਟੀ ਸੋਹਣੀ ਆ। ਇਹਦਾ ਮੁੱਲ ਬਾਈ ਜਾਇਜ਼ ਆ?
ਇਹਦਾ ਹੀ ਮੁੱਲ ਪੰਤਾਲੀ ਕਰਦੇ ਵੱਛੀ ਦਾ।
ਠੀਕ ਆ ਜੀ।
ਹਾਂਜੀ
ਨਗੀਨਾ ਹੀ ਆ, ਮੁੱਲ ਜਾਇਜ਼ ਆ, ਕੱਲੀ ਕੱਚੀ ਆ। ਕੱਚੀ ਦਾ ਅੱਜ ਦਾ ਮੁੱਲ ਦੱਸਿਆ, ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਪੰਤਾਲੀ ਹਜ਼ਾਰ ਦੀ ਬਾਈ ਕਿਸੇ ਨੇ ਨਹੀਂ ਦੇਣੀ ਇਹ। ਅੱਜ ਦਾ ਮੁੱਲ ਪੰਤਾਲੀ ਹਜ਼ਾਰ, ਬਸ ਛੋਟ ਛੱਪਾ ਹੀ ਹੋਊਗਾ ਉਹਦੇ ਚੋਂ ਕੱਲਾ।
ਹਾਂਜੀ
ਛੇ ਨੰਬਰ ਬਾਈ।
ਹਾਂਜੀ, ਇਹ ਵੀ ਗੱਭਣ ਆਈ ਵੱਛੀ।
ਕਿੰਨਵੇਂ ਸੂਏ ਬਾਈ?
ਇਹਦਾ ਹੀ ਦੂਜਾ ਕਹੀ, ਹੋ ਸਕਦਾ ਤੀਜਾ ਹੋਵੇ।
ਤੇ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਜਿਹੜਾ ਮਰਜ਼ੀ ਸਮਝ ਲਿਓ। ਜਿਹੜਾ ਸੂਏ ਦਾ ਅੰਦਾਜ਼ਾ ਤੁਸੀਂ ਆਪਦੇ ਬਾਡੀ ਸਟਰਕਚਰ ਤੋਂ ਲਾਇਆ ਕਰੋ।
ਹਾਂਜੀ।
ਤੇ ਦਿਨ ਕਿੰਨੇ ਲੈ ਜੂ ਬਾਈ?
ਦਿਨ ਹੀ ਇਹਦੇ ਛੇ ਰਹਿੰਦੇ ਆ ਹਜੇ।
ਡੇਟ ਮੁਤਾਬਕ।
ਹਾਂਜੀ, ਹਫ਼ਤਾ ਲੈ ਸਕਦੀ ਇਹ ਵੀ।
ਕਿੰਨਾ ਪਾਜੂ ਬਾਈ ਦੁੱਧ?
ਉਹ ਉਹਨਾਂ ਨੇ ਵੀਹ ਲੀਟਰ ਦੱਸਿਆ ਵੀ ਚੋਇਆ ਸਾਡਾ।
ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ, ਅੰਦਾਜ਼ਾ ਤਾਂ ਵੀਹ ਲੀਟਰ ਵਾਲਾ। ਥੋੜੀਆਂ ਜਿਹੀਆਂ ਭਲਾ ਕੀਤੀਆਂ ਬਾਈ ਇਹਦੀਆਂ?
ਹਾਂਜੀ, ਭਾਲ ਆਈ ਭਾਈ ਫਿਰਦੀ।
ਭਲ ਕਰ ਲੱਗੀ ਥੋੜੀ ਜਿਹੀ।
ਹਾਂਜੀ।
ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਥੋੜੀਆਂ ਜਿਹੀਆਂ ਭਲਾਂ। ਬਾਕੀ ਥਣ ਇਹਦਾ ਵੀ ਕਰਮ ਵਾਲੀ ਦਾ ਚੰਗਾ ਲੱਗਿਆ, ਚਾਰ ਹੀ ਥਣ ਆ, ਗੈਪ ਤੇ ਲੱਗੇ ਆ, ਥਣ ਚੰਗਾ ਕੱਢੂਗੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਹੁਣ ਭਲਾਂ ਕਰਕੇ ਥੋੜਾ ਜਿਹਾ ਬੈਕ ਸਾਈਡ ਤੋਂ ਘੱਟ ਦੱਸ ਰਿਹਾ, ਪਰ ਥਣ ਚੰਗਾ ਜੀ।
ਹਾਂਜੀ।
ਇਧਰਲੀ ਸਾਈਡ ਤੋਂ ਚੈੱਕ ਕਰ ਲਓ।
ਹਾਂਜੀ।
ਬਾਕੀ ਮਾਲਕਾਂ ਨੇ ਦੂਜਾ ਦੱਸਿਆ, ਤੁਸੀਂ ਚਾਹੇ ਜਿਹੜਾ ਮਰਜ਼ੀ ਰੱਖ ਲਿਓ, ਵੀਹ ਕਿਲੋ ਦੁੱਧ ਕੋਈ ਬਾਹਲਾ ਨਹੀਂ। ਬਾਕੀ ਸੇਵਾ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਇਹਦਾ ਮੁੱਲ ਬਈ ਜਾਇਜ਼ ਆ?
ਇਹਦਾ ਹੀ ਬਿਆਲੀ ਹਜ਼ਾਰ ਰੁਪਈਆ ਜੀ।
ਠੀਕ ਆ ਜੀ, ਜਮਾ ਜਾਇਜ਼ ਮੁੱਲ ਆ।
ਹਾਂਜੀ।
ਬਿਆਲੀ ਹਜ਼ਾਰ ਚ ਵੀਹ ਕਿਲੋ ਵਾਲੀ ਗਾਂ ਮਿਲਣਾ ਮੁਸ਼ਕਲ ਆ। ਬਾਕੀ ਜਦੋਂ ਤੁਸੀਂ ਆਉਂਗੇ, ਆ ਕੇ ਨਿਰਖ ਪਰਖ ਕਰ ਲਿਓ। ਥਣਾਂ ਵਾਲੇ ਪਾਸੋਂ ਜਮਾ ਡਨ ਹੋਣਗੀਆਂ। ਬਾਈ ਕਹਿੰਦਾ ਆਪਾਂ ਚੋ ਕੇ ਲਿਆਂਦੇ ਆ, ਜਿਹੜੀ ਸੂਈ ਗਾਂ ਆਪਦੀ ਚਵਾਈ ਕਰਕੇ ਲੈ ਜਾਣ, ਦੂਜੀ ਥਣ ਖਿੱਚ ਕੇ ਲੈ ਜਾਣ। ਮੁੱਲ ਰੇਟ ਜਾਇਜ਼ ਆ, ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।